ਇਸ ਵੀਡੀਓ ਵਿੱਚ ਤੁਹਾਨੂੰ ਦੱਸਾਂਗੇ ਕਿ ਤੁਸੀਂ ਫੇਸਬੁੱਕ ਵਿੱਚ ਗੁਰਮੁਖੀ ਵਿੱਚ ਟਿੱਪਣੀ ਕਿਵੇਂ ਲਿਖ ਸਕਦੇ ਹੋ, ਮਤਲਬ ਪੰਜਾਬੀ ਕੀਬੋਰਡ ਐਪ, ਚਾਹੇ ਉਹ ਫ੍ਰੀ ਹੈ ਜਾਂ ਆਉਣ ਵਾਲਾ ਜੋ ਪ੍ਰੋ ਐਪ ਹੈ, ਉਸ ਨਾਲ ਤੁਸੀਂ ਬਿਨਾਂ ਕਾਪੀ ਪੇਸਟ ਕੀਤੇ, ਮਤਲਬ ਫੇਸਬੁੱਕ ਲਿੰਕ ਜੋ ਹੈ ਉਸ ਨਾਲ ਕਿਵੇਂ ਲਿਖ ਸਕਦੇ ਹੋ। ਸਭ ਤੋਂ ਪਹਿਲਾਂ ਜਿਵੇਂ ਕਿ ਤੁਹਾਨੂੰ ਪਤਾ ਹੈ, ਫੇਸਬੁੱਕ ਐਪ ਖੋਲ੍ਹਣਾ ਜ਼ਰੂਰੀ ਹੈ। ਫੇਸਬੁੱਕ ਐਪ ਖੋਲ੍ਹ ਲਓ। ਫੇਸਬੁੱਕ ਐਪ ਖੋਲ੍ਹ ਕੇ ਜੇ ਇੱਥੇ ਫਿਲਹਾਲ ਮੈਂ ਜਰਮਨ ਭਾਸ਼ਾ ਹੀ ਰੱਖੀ ਗਈ ਹੈ, ਇੱਥੇ ਜੇਕਰ ਤੁਸੀਂ ਸਟੇਟਸ ਲਿਖਣਾ ਚਾਹੁੰਦੇ ਹੋ ਤਾਂ ਇੱਥੇ ਦੱਬ ਦਿਓ। ਹੁਣ ਕੈਮਰੇ ਵਿੱਚੋਂ ਦੇਖ ਰਿਹਾ ਹਾਂ ਇਸ ਕਰਕੇ। ਅਤੇ ਜੇਕਰ ਤੁਸੀਂ ਸਟੇਟਸ ਲਿਖਣਾ, ਜਦ ਤੱਕ ਇਹ ਕੀਬੋਰਡ ਨਹੀਂ ਆ ਜਾਂਦਾ ਤਦ ਤੱਕ ਇਸ ਹਾਲਾਤ ਵਿੱਚ ਲਿਆਉਣਾ ਹੈ। ਫਿਰ ਤੁਸੀਂ ਜਾਂ ਤੁਸੀਂ ਕਿਤੇ ਟਿੱਪਣੀ ਕਰਨਾ ਚਾਹੁੰਦੇ ਹੋ ਜਾਂ ਇਸ ਪੋਸਟ 'ਤੇ ਇੱਥੇ ਟਿੱਪਣੀ ਕਰਨ ਲਈ ਇੱਥੇ ਦੱਬੋ, ਮਤਲਬ ਇਹ ਕੀਬੋਰਡ ਆਉਣਾ ਚਾਹੀਦਾ ਹੈ। ਸੋ ਇੱਥੇ ਅਸੀਂ ਹੁਣ ਫੇਸਬੁੱਕ ਐਪ 'ਚ ਇਸ ਹਾਲਾਤ 'ਚ ਪਹੁੰਚ ਗਏ ਹਾਂ। ਜੇਕਰ ਤੁਸੀਂ ਟਿੱਪਣੀ ਜਾਂ ਸਟੇਟਸ ਜਿੱਥੇ ਵੀ ਕੁਛ ਕਰਨਾ ਹੈ, ਲਿਖਣਾ ਹੈ, ਉਹ ਹਾਲਾਤ ਬਣਾ ਲਓ ਅਤੇ ਫਿਰ ਪੰਜਾਬੀ ਕੀਬੋਰਡ ਐਪ ਖੋਲ੍ਹ ਲਵੋ ਅਤੇ ਪੰਜਾਬੀ ਕੀਬੋਰਡ ਐਪ ਵਿੱਚ ਲਿਖ ਕੇ ਤੁਹਾਨੂੰ ਸਿਰਫ ਫਿਰ ਇੱਥੇ ਦੱਬ ਕੇ ਫਿਰ ਇਹ ਲਿਖ ਕੇ ਇਹ ਥੱਲੇ ਵਾਲਾ ਦਬ ਬਟਨ ਦੱਬ ਕੇ ਫਿਰ ਇਹ ਫੇਸਬੁੱਕ ਲਿੰਕ ਦੱਬਣਾ ਹੈ ਅਤੇ ਆਪਣੇ ਆਪ ਇਹ ਕਾਪੀ ਹੋ ਜਾਵੇਗਾ, ਤੁਹਾਨੂੰ ਕਾਪੀ ਕਰਨ ਦੀ ਲੋੜ ਨਹੀਂ। ਅਤੇ ਆਪਣੇ ਆਪ ਜਿਸ ਹਾਲਾਤ ਵਿੱਚ ਜਿੱਥੇ ਤੁਸੀਂ ਕਲਿੱਕ ਕੀਤਾ ਹੋਇਆ ਫੇਸਬੁੱਕ ਐਪ ਵਿੱਚ ਉੱਥੇ ਪਹੁੰਚ ਜਾਵੇਗਾ ਅਤੇ ਤੁਹਾਨੂੰ ਫਿਰ ਉੱਥੇ ਇੱਕ ਵਾਰੀ ਦੱਬ ਕੇ ਸਿਰਫ ਪੇਸਟ ਕਰਨ ਦੀ ਲੋੜ ਹੈ। ਇੱਥੇ ਫੇਸਬੁੱਕ ਲਿੰਕ 'ਤੇ ਦੱਬਤਾ ਅਤੇ ਆਪਣੇ ਆਪ ਜਿੱਥੇ ਤੁਸੀਂ ਫੇਸਬੁੱਕ ਖੋਲ੍ਹਿਆ ਸੀ ਜਿੱਥੇ ਉੱਥੇ ਪਹੁੰਚ ਜਾਂਦਾ ਹੈ ਅਤੇ ਇੱਕ ਵਾਰੀ ਫਿਰ ਦੱਬ ਦੇਣਾ ਹੈ ਅਤੇ ਇੱਥੇ ਡੱਚ ਵਿੱਚ ਆ ਰਿਹਾ, ਉੱਦਾਂ ਪੇਸਟ ਆਵੇਗਾ। ਇੱਕ ਵਾਰੀ ਫਿਰ ਇੱਥੇ ਦੱਬਣਾ ਅਤੇ ਪੇਸਟ ਕਰ ਸਕਦੇ ਹੋ, ਫਿਰ ਇੱਥੇ ਪੋਸਟ ਕਰ ਸਕਦੇ ਹੋ। ਸੋ ਹੁਣ ਇਸ ਦੇ ਨਾਲ ਹੀ ਤੁਹਾਨੂੰ ਨਵਾਂ ਜੋ ਕੀਬੋਰਡ ਐਪ ਆ ਰਿਹਾ ਹੈ, ਜੋ ਕਿ ਮੁਫਤ ਨਹੀਂ ਆਵੇਗਾ, ਉਸ ਦੇ ਵੀ ਦਰਸ਼ਨ ਕਰਾ ਦਈਏ।
ਇੱਥੇ ਖੋਲ੍ਹਦੇ ਹਾਂ, ਥੋੜ੍ਹਾ ਜਿਹਾ ਉਹਨਾਂ ਵੀ ਲਿਖ ਲੈਂਦੇ ਹਾਂ। ਅਤੇ ਜਿਵੇਂ ਕਿ ਨਵੇਂ ਨਵੇਂ ਕੀਬੋਰਡ ਐਪ ਵਿੱਚ ਤੁਸੀਂ ਦੇਖ ਰਹੇ ਹੋ ਕਿ ਤੁਸੀਂ ਇੱਥੇ ਫੋਨੈਟਿਕ ਕੀਬੋਰਡ ਦੇਖ ਸਕਦੇ ਹੋ, ਜੋ ਕਿ ਸਿੱਧਾ ਕਰਨ 'ਤੇ ਵੀ ਆਵੇਗਾ। ਫਿਲਹਾਲ ਇਹਨੂੰ ਉੱਚਾ ਕੀਤਾ ਜਾਵੇਗਾ ਇਹ ਇੰਨਾ ਕੁ, ਅਤੇ ਇਸ ਵਿੱਚ ਚਾਰ ਤਰ੍ਹਾਂ ਦੀਆਂ ਸਹੂਲਤਾਂ ਹਨ, ਲਿਖਣ ਵਾਲੀਆਂ, ਸ਼ਬਦ ਸੁਝਾਅ ਵਾਲੀਆਂ। ਅਤੇ ਇੱਥੇ ਹੁਣ ਕੈਮਰੇ ਵਿੱਚ ਦੀ ਦੇਖਣਾ ਅਤੇ ਦੱਬਣਾ ਥੋੜ੍ਹਾ ਮੁਸ਼ਕਿਲ ਹੈ, ਜਿਵੇਂ ਕਿ ਤੁਸੀਂ ਦੇਖ ਸਕਦੇ ਹੋ। ਸੋ ਇਹ ਚਾਰ ਸਹੂਲਤਾਂ ਹਨ। ਫਿਲਹਾਲ ਅਸੀਂ ਇੱਥੇ ਇਹਦੀ ਚੋਣ ਕਰਦੇ ਹਾਂ, ਇਹ ਜਾਣਕਾਰੀ ਆਵੇਗੀ। ਓਕੇ ਦੱਬਦੇ ਹਾਂ, ਇੱਕ ਵਾਰੀ ਫੇਰ ਦੇਖ ਲਈਏ ਸਹੀ ਹੋਈ ਹੈ, ਠੀਕ ਹੈ, ਓਕੇ। ਹੁਣ ਇੱਥੇ ਇੱਕ ਵਾਰੀ ਫੇਰ ਹੋਰ ਚੋਣ ਕਰਨੀ ਪਵੇਗੀ ਅਤੇ ਇਸ ਵਿੱਚ ਸੁਧਾਰ ਚੱਲ ਰਿਹਾ ਹੈ ਅਤੇ ਫਿਰ ਇਸ ਨੂੰ ਦੱਬ ਲੈਣਾ। ਹੁਣ ਇੱਥੇ ਲਿਖਦੇ ਹਾਂ ਮੈਂ ਨੂੰ ਪੰਜਾਬੀ ਜਾਂ ਗੁਰਮੁਖੀ ਲਿਖ ਲੈਂਦੇ ਹਾਂ, ਵਿੱਚ ਸਿੱਧਾ ਲਿਖਣਾ ਚਾਹੀਦਾ ਹੈ ਜੋ ਵੀ ਹੈ। ਸੋ ਮੈਨੂੰ ਲਿਖਣ ਲਈ ਤੁਹਾਨੂੰ ਮੰਮਾ ਤੇ ਨੰਨਾ ਦੱਬਣਾ ਪਵੇਗਾ, ਮੰਮਾ। ਸੋ ਮੈਨੂੰ ਹੁਣ ਮੈਂ ਸਿੱਧਾ ਦੇਖਦਾ, ਕੈਮਰੇ ਵਿੱਚ ਦੀ ਨਹੀਂ, ਕਈ ਵਾਰੀ ਕੈਮਰੇ ਵਿੱਚ ਦੀ ਦੇਖਣਾ ਬਟਨ ਦੱਬ ਨਹੀਂ ਹੁੰਦਾ। ਸੋ ਉਮੀਦ ਹੈ ਕਿ ਕੈਮਰੇ ਵਿੱਚ ਸਾਰਾ ਕੁਛ ਆ ਰਿਹਾ। ਸੋ ਆਪਾਂ ਮੰਮਾ ਦੱਬਿਆ ਹੈ ਅਤੇ ਤੁਸੀਂ ਇੱਥੇ ਦੇਖ ਸਕਦੇ ਹੋ ਜੋ ਲਿਖਿਆ ਆ ਰਿਹਾ ਹੈ, ਮੰਮਾ ਅਤੇ ਫਿਰ ਨੰਨਾ, ਅਤੇ ਫਿਲਹਾਲ ਦੁਬਾਰਾ ਫਿਰ ਨੰਨਾ ਦੱਬ, ਓਕੇ ਨੰਨਾ ਆ ਗਿਆ ਹੈ। ਫਿਰ ਇੱਥੇ ਦੱਬਣਾ ਹੈ ਅਤੇ ਤੁਸੀਂ ਇੱਥੇ ਮੈਨੂੰ ਦੀ ਚੋਣ ਕਰ ਸਕਦੇ ਹੋ। ਸੋ ਮੈਨੂੰ ਦੀ ਚੋਣ ਹੋ ਗਈ ਹੈ, ਮੈਨੂੰ ਲਿਖਿਆ ਗਿਆ ਮੈਨੂੰ, ਪੰਜਾਬੀ ਲਿਖਣਾ ਪੱਪਾ, ਸੋ ਜੱਜਾ ਬੱਬਾ, ਸੋ ਪੰਜਾਬੀ ਆ ਗਿਆ ਹੈ ਅਤੇ ਪੰਜਾਬੀ ਦੀ ਚੋਣ ਕਰਨੀ ਹੈ, ਪੰਜਾਬੀ ਆ ਗਿਆ। ਇੱਥੇ ਨਾਲ ਹੀ ਪੰਜਾਬੀ, ਵੈਸੇ ਮਤਲਬ ਲਿਖ ਦੇਣਾ ਮਤਲਬ, ਇਸ ਵਿੱਚ ਕੋਈ ਲਗਾ ਮਾਤਰਾ ਨਹੀਂ ਆਉਂਦੀ, ਪਰ ਫਿਰ ਵੀ ਮਤਲਬ ਨਾਲ ਆ ਰਿਹਾ ਹੈ। ਖੈਰ, ਮੈਨੂੰ ਪੰਜਾਬੀ ਜਾਂ ਪੰਜਾਬੀ ਮਤਲਬ ਗੁਰਮੁਖੀ, ਗੱਗਾ ਰਾਰਾ ਮੰਮਾ, ਸੋ ਸ਼ਿਫਟ ਦਬ ਕੇ ਫਿਰ ਖੱਖਾ ਅਤੇ ਗੁਰਮੁਖੀ ਆ ਜਾਵੇਗੀ। ਇਹ ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਗੱਗਾ ਰਾਰਾ ਮੰਮਾ ਖੱਖਾ ਦੱਬਿਆ ਹੈ ਅਤੇ ਗੁਰਮੁਖੀ ਆ ਗਈ ਹੈ। ਉੱਪਰ ਵੀ ਤੁਸੀਂ ਦੇਖ ਸਕਦੇ ਹੋ ਅਤੇ ਇੱਥੇ ਗੁਰਮੁਖੀ ਦੀ ਚੋਣ ਕਰ ਲੈਣੀ ਹੈ। ਸੋ ਫਿਲਹਾਲ ਕੈਮਰੇ ਵਿੱਚ ਦੀ ਦੇਖਣ ਨਾਲ ਇੱਕ ਵਾਰੀ ਫਿਰ ਦੁਬਾਰਾ ਕਰਦੇ ਹਾਂ ਅਤੇ ਅਤੇ ਥੋੜ੍ਹਾ ਦੱਬਣ ਦਾ ਗੱਗਾ ਰਾਰਾ ਮੰਮਾ ਖੱਖਾ। ਹੁਣ ਉਮੀਦ ਹੈ ਕਿ ਸਹੀ ਦੱਬਿਆ ਜਾਵੇਗਾ ਅਤੇ ਗੁਰਮੁਖੀ ਦੀ ਚੋਣ ਹੋ ਗਈ ਹੈ। ਮੈਨੂੰ ਪੰਜਾਬੀ ਮਤਲਬ ਗੁਰਮੁਖੀ ਵਿੱਚ ਹੁਣ ਚੱਚਾ ਲਿਖਦੇ ਹਾਂ। ਸੋ ਇੱਥੇ ਵਿੱਚ ਵਿੱਚ ਜਿਵੇਂ ਕਿ ਦੇਖ ਰਹੇ ਹੋ ਵਿੱਚ ਇੱਥੇ ਨਹੀਂ ਆ ਰਿਹਾ, ਤਾਂ ਫਿਰ ਇਹ ਬਟਨ ਦੱਬੋ ਅਤੇ ਵਿੱਚ ਗੁਰਮੁਖੀ ਵਿੱਚ ਸਿਆਰੀ ਆ, ਜਿਵੇਂ ਕਿ ਦੇਖ ਰਹੇ ਹੋ ਇੱਥੇ ਲਿਖਿਆ ਹੋਇਆ। ਬਾਰ-ਬਾਰ ਇੱਥੇ ਵਿੱਚ ਦੀ ਚੋਣ ਕਰ ਲਓ ਅਤੇ ਵਿੱਚ ਸਿੱਧਾ ਸੱਸਾ ਥੱਦਾ ਅਤੇ ਸਿੱਧਾ। ਇਹ ਬਟਨ ਥੋੜ੍ਹਾ ਜਿਹਾ ਇੱਧਰ ਨੂੰ ਹੋਰ ਕਰਾ ਲੈਂਦੇ ਹਾਂ ਤਾਂ ਕਿ ਸਹੀ ਦੱਬ ਹੋ ਸਕੇ। ਹਾਲੇ ਜਿਵੇਂ ਕਿ ਦੱਸਿਆ ਹੈਗਾ, ਜਿਵੇਂ ਕਿ ਪਹਿਲਾਂ ਦੱਸਿਆ ਵੀ ਕੈਮਰੇ ਥਾਣੀ ਦੇਖਣ ਨਾਲ ਕਈ ਵਾਰੀ ਸਿੱਧਾ, ਜਿਵੇਂ ਕਿ ਸਿੱਧਾ ਇੱਥੇ ਲਿਖਿਆ, ਸਿੱਧਾ ਸਿੱਧਾ ਲਿਖਣਾ, ਲੱਲਾ ਖੱਖਾ ਨਾਣਾ, ਸੋ ਇੱਥੇ ਲਿਖਣਾ, ਸੋ ਲਿਖਣਾ ਚਾਹੀਦਾ, ਚੱਚਾ ਹਾਹਾ, ਤੁਹਾਨੂੰ ਸਿਰਫ ਚੱਚਾ ਹਾਹਾ ਦੱਦਾ ਤੇ ਨਾਲ ਹੀ ਚਾਹੀਦਾ ਆ ਗਿਆ, ਚਾਹੀਦਾ, ਫਿਰ ਹਾਹਾ ਹੈ, ਹਾਹਾ ਪਾਉਣ ਨਾਲ ਹੀ ਹੈ, ਸੋ ਹੈ ਚਾਹੀਦਾ ਹੈ। ਅਤੇ ਫਿਰ ਡੰਡੀ ਪਾਉਣ ਲਈ ਦੋ ਵਾਰੀ ਖਾਲੀ ਬਟਨ, ਇਹ ਹੁਣ ਇੱਥੇ ਦੋ ਵਾਰੀ ਖਾਲੀ ਬਟਨ ਦੱਬਦੇ ਹਾਂ ਅਤੇ ਡੰਡੀ ਪੈ ਜਾਂਦੀ ਹੈ। ਸੋ ਜੇਕਰ ਇੱਦਾਂ ਕਰਦੇ ਹਾਂ ਸ਼ਾਇਦ ਪੂਰਾ ਕੈਮਰਾ ਆਵੇ। ਹਾਂ ਠੀਕ ਹੈ, ਇਸ ਤਰ੍ਹਾਂ ਪੂਰਾ ਦਿਖਦਾ। ਇੱਕ ਵਾਰੀ ਫਿਰ ਡੰਡੀ ਪਾ ਕੇ ਦਿਖਾ ਦਿੰਦੇ ਹਾਂ। ਸੋ ਇਸ ਤਰ੍ਹਾਂ ਪੂਰਾ ਦਿਖਦਾ ਜਿਵੇਂ ਕਿ ਤੁਸੀਂ ਦੇਖ ਸਕਦੇ ਹੋ। ਸੋ ਹੁਣ ਸਿਰਫ ਆਹ ਥੱਲੇ ਬਟਨ ਦੱਬਣ ਦੀ ਲੋੜ ਹੈ ਅਤੇ ਫਿਰ ਫੇਸਬੁੱਕ ਲਿੰਕ ਅਤੇ ਜਿੱਥੇ ਤੁਸੀਂ ਚੋਣ ਕੀਤੀ ਹੈ ਜਾਂ ਟਿੱਪਣੀ ਲਿਖਣਾ ਚਾਹੁੰਦੇ ਹੋ ਜਾਂ ਸਟੇਟਸ ਲਿਖਣਾ ਚਾਹੁੰਦੇ ਹੋ ਤਾਂ ਇੱਕ ਵਾਰੀ ਇੱਥੇ ਦੱਬ ਕੇ ਇੱਕ ਵਾਰੀ ਇੱਥੇ ਦੱਬਣਾ ਹੈ, ਇੱਥੇ ਪੇਸਟ ਆ ਜਾਵੇਗਾ ਫਿਲਹਾਲ ਟੱਚ ਕੀਤੇ ਹੋਏ ਕਰਕੇ, ਅਤੇ ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਇੱਥੇ ਆ ਗਿਆ। ਫਿਰ ਤੁਸੀਂ ਇੱਥੇ ਪੋਸਟ ਦੱਬ ਦੇਣਾ ਹੈ ਅਤੇ ਇਹ ਵੈਸੇ ਹੀ ਟੈਸਟ ਲਈ ਕੀਤਾ ਸੀ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਥੱਲੇ ਇਹ ਲਿਖਿਆ ਆ ਗਿਆ ਹੈ, ਟਿੱਪਣੀ ਹੋ ਗਈ ਹੈ।